ਕਿਉਂਕਿ ਲੇਖਕ ਦਾ ਮੁੱਖ ਫਰਜ਼ ਇਹ ਹੁੰਦਾ ਕਿ ਸਮਾਜ ਦੇ ਵਰਤਾਰੇ ਨੂੰ ਉਸੇ ਤਰ੍ਹਾਂ ਨਹੀਂ ਸਿੰਜਣਾ ਹੁੰਦਾ, ਉਸਨੇ ਲੋਕਾਂ ਨੂੰ ਇੱਕ ਸੇਧ ਜਿਹੜੀ ਹੈ ਉਹ ਵੀ ਦੇਣੀ ਹੁੰਦੀ ਆ। ਪਰ ਜਿਹੜੀ ਸੱਤਾ ਹੁੰਦੀ ਹੈ ਉਹ ਕਦੇ ਨਹੀਂ ਚਾਹੁੰਦੀ ਹੋਗੀ ਕਿ ਸਾਡਾ ਏਕਾ ਬਰਕਰਾਰ ਰੱਖੇ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦਾ, ਕਿਉਂਕਿ ਪੰਜਾਬ ਦੇ ਲੋਕ ਅੱਗੇ ਲੱਗ ਕੇ ਲੋਕਾਂ ਨੂੰ ਇੱਕ ਸਬਕ ਸਿਖਾਉਂਦੇ ਨੇ। ਪਹਿਲਾਂ ਵਾਰਾਂ ਕਿਉਂ ਲਿਖੀਆਂ ਜਾਂਦੀਆਂ ਸਨ? ਜਦੋਂ ਖਾਸ ਤੌਰ ਤੇ ਯੁੱਧ ਦੇ ਮੈਦਾਨ ਦੇ ਵਿੱਚ ਜਾਂਦੇ ਸੀ ਲੋਕ, ਤਾਂ ਵਾਰਾਂ ਕਿਉਂ ਗਾਉਂਦੇ ਸਨ? ਵਾਰਾਂ ਇੱਕ ਜੋਸ਼ ਪੈਦਾ ਕਰਦੀਆਂ ਸਨ। ਅਸਲ ਦੇ ਵਿੱਚ ਸਾਡਾ ਉਹੀ ਜਿਹੜਾ ਸਾਹਿਤ ਦਾ ਉਹੀ ਅਸਲ ਬਿੰਬ ਹੈ।
ਜਿਸ ਤਰੀਕੇ ਦੀ ਭੂਮਿਕਾ ਸਾਡੇ ਬੁੱਧੀਜੀਵੀ ਤਬਕੇ ਵੱਲੋਂ, ਸਾਡੇ ਲੇਖਕ ਤਬਕੇ ਵੱਲੋਂ ਨਿਭਾਉਣੀ ਚਾਹੀਦੀ ਸੀਗੀ, ਉਹ ਨਿਭਾਈ ਜਾ ਰਹੀ ਹੈ? ਜੇ ਨਿਭਾਈ ਜਾ ਰਹੀ ਹੈਗੀ ਤੇ ਕਿਸ ਕੁ ਹੱਦ ਤੀਕ? ਤੁਸੀਂ ਕਿਸ ਕੁ ਹੱਦ ਤੀਕ ਮੰਨਦੇ ਹੋ ਕਿ ਉਹ ਭੂਮਿਕਾ ਨਿਭਾਈ ਜਾ ਰਹੀ ਹੈਗੀ?
ਜਦੋਂ ਮੂਵਮੈਂਟ ਚੜ੍ਹਤ ਵਿੱਚ ਹੁੰਦੀ ਹੈ, ਉਦੋਂ ਸਾਰੇ ਨਾਲ ਆ ਜਾਂਦੇ ਨੇ। ਜਦੋਂ ਚੜ੍ਹਤ ਵਿੱਚ ਨਹੀਂ ਹੁੰਦੀ ਹੈਗੀ, ਉਦੋਂ ਜਿਹੜੇ ਹੈਗੇ ਨੇ ਉਹ ਸਾਈਡ ਤੇ, ਇੱਕ ਪਾਸੇ ਚਲੇ ਜਾਂਦੇ ਨੇ। ਇਹ ਸਿਚੁਏਸ਼ਨ ਹੁਣ ਵੀ ਆ, ਕਿਉਂਕਿ ਲੇਖਕਾਂ ਦਾ ਵੀ ਇੱਕ ਫਰਜ਼ ਬਣਦਾ ਹੈ ਕਿ ਉਹ ਆਪਣੀਆਂ ਲਿਖਤਾਂ ਦੇ ਨਾਲ ਜਿਹੜਾ ਇਹ ਦੋਫਾੜ ਹੋਇਆ ਏਕਾ ਹੈਗਾ ਆ, ਉਸ ਨੂੰ ਇਕੱਠੇ ਕਰਨ ਦੇ ਲਈ ਇੱਕ ਸਾਰਥਿਕ ਜਿਹੜੇ ਨੇ ਸੁਝਾਅ ਦੇ ਕੇ ਇਦਾਂ ਦੀਆਂ ਲਿਖਤਾਂ ਲਿਖਣ।
ਲੇਖਕ ਹੋਣਾ ਆਪਣੇ ਆਪ ਦੇ ਵਿੱਚ ਕਾਫੀ ਮਾਣ ਵਾਲੀ ਗੱਲ ਆ ਤੇ ਕੋਈ ਵੀ ਲਿਖਤ ਆ ਜਿਹੜੀ ਵੱਡੇ ਪੱਧਰ ਦੇ ਉੱਤੇ ਸਮਾਜ ਨੂੰ ਆ ਜਿਹੜੀ ਉਹ ਵੱਖਰੀ ਸੇਧ ਦਿੰਦੀ ਆ। ਇੱਥੋਂ ਤੀਕ ਕਿ ਜੇਕਰ ਇਤਿਹਾਸ ਦੇ ਵਿੱਚ ਅਸੀਂ ਨਿਗਾਹ ਮਾਰੀਏ ਤਾਂ ਕਈ ਲੇਖਕਾਂ ਦੀਆਂ ਅਜਿਹੀਆਂ ਲਿਖਤਾਂ ਵੀ ਸਾਨੂੰ ਦੇਖਣ ਨੂੰ ਮਿਲਦੀਆਂ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਇਨਕਲਾਬ ਨੂੰ, ਰੈਵੋਲੂਸ਼ਨ ਨੂੰ ਆ ਜਿਹੜਾ ਉਹ ਜਨਮ ਦਿੱਤਾ। ਤੇ ਲੇਖਕ ਦੀ ਭੂਮਿਕਾ, ਸ਼ਾਇਰ ਦੀ ਭੂਮਿਕਾ ਤਾਂ ਇੱਥੋਂ ਤੀਕ ਵੀ ਮੰਨੀ ਜਾ ਸਕਦੀ ਆ, ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਆ ਜਿਹੜਾ ਉਹ ਵੀ ਆਪਣੇ ਆਪ ਨੂੰ ਸ਼ਾਇਰ ਕਹਿਣ ਦੇ ਵਿੱਚ ਮਾਣ ਮਹਿਸੂਸ ਕਰਦੇ ਆ, ਜਦੋਂ ਉਹ ਆਖਦੇ ਹੈਗੇ ਆ ਕਿ ਨਾਨਕ ਸ਼ਾਇਰ ਏਵ ਕਹਿਤ ਹੈ। ਤਾਂ ਅਜਿਹੇ ਸਮੇਂ ਦੇ ਵਿੱਚ ਜਦੋਂ ਸਾਡੇ ਸਮਾਜ ਦੇ ਵਿੱਚ ਅਸੀਂ ਨਿਗਾਹ ਮਾਰਦੇ ਆ, ਵੱਖੋ ਵੱਖਰੇ ਤਬਕੇ ਆ ਜਿਹੜੇ ਉਹ ਤਰਾਹ ਤਰਾਹ ਕਰ ਰਹੇ ਹੈਗੇ ਆ। ਜੇਕਰ ਕਿਸਾਨੀ ਦੇਖੀਏ ਤਾਂ ਕਿਸਾਨੀ ਵੀ ਹਰ ਰੋਜ਼ ਆ ਜਿਹੜੀ ਉਹ ਘਾਟੇਬੰਦੀ ਵਾਲਾ ਸੌਦਾ ਜਿਹੜੀ ਉਹ ਸਾਬਤ ਹੋ ਰਹੀ ਆ। ਹਰ ਰੋਜ਼ ਨਵੀਆਂ ਤੋਂ ਨਵੀਆਂ, ਜੇਕਰ ਇੱਕ ਕਾਨੂੰਨ ਆ ਜਿਹੜਾ ਉਹ ਰੱਦ ਕਰਵਾਇਆ ਜਾਂਦਾ ਸਟਰਗਲ ਕਰਕੇ, ਤਾਂ ਦੂਜਾ ਕਾਨੂੰਨ ਆ ਜਿਹੜਾ ਉਹ ਹੋਰ ਤਰੀਕੇ ਦੇ ਨਾਲ ਸਰਕਾਰ ਆ ਜਿਹੜੀ ਉਹ ਲੈ ਕੇ ਆ ਜਾਂਦੀ ਹੈਗੀ ਆ। ਤੇ ਮਜ਼ਦੂਰ ਤਬਕੇ ਬਾਰੇ ਤਾਂ ਜਿਹੜਾ ਹਮੇਸ਼ਾ ਤੁਹਾਡੇ ਨਾਲ ਰਿਪੋਰਟਾਂ ਸਾਂਝੀਆਂ ਕਰਦੇ ਰਹਿੰਦੇ ਆ, ਤਾਂ ਮਜ਼ਦੂਰ ਤਾਂ ਆਰਥਿਕਤਾ ਦੇ ਸਭ ਤੋਂ ਹੇਠਲੇ ਡੰਡੇ ਦੇ ਉੱਤੇ ਬੈਠਾ ਹੋਇਆ, ਉਸ ਦੇ ਬਾਰੇ ਆ ਜਿਹੜਾ ਤੁਸੀਂ ਭਲੀ ਭਾਂਤ ਅੰਦਾਜ਼ਾ ਜਿਹੜਾ ਉਹ ਚੰਗੀ ਤਰ੍ਹਾਂ ਲਾ ਸਕਦੇ ਹੋ। ਤਾਂ ਅਜਿਹੇ ਵਿੱਚ ਇੱਕ ਲੇਖਕ ਦਾ ਕੀ ਫਰਜ਼ ਹੋਣਾ ਚਾਹੀਦਾ? ਤਮਾਮ ਸਵਾਲ ਨੇ ਲੇਖਕਾਂ ਬਾਰੇ।
ਲਿਖਤ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਅਜੋਕੇ ਸਮੇਂ ਦੇ ਵਿੱਚ ਲੇਖਕ ਦੀ ਕੀ ਭੂਮਿਕਾ ਹੈਗੀ ਆ, ਇਹਨਾਂ ਸਵਾਲਾਂ ਬਾਰੇ ਆਪਾਂ ਡਿਸਕਸ ਕਰਾਂਗੇ। ਸਾਡੇ ਨਾਲ ਬਤੌਰ ਲੇਖਕ, ਬਤੌਰ ਆਲੋਚਕ ਮੈਡਮ ਅਰਵਿੰਦਰ ਕੌਰ ਕਾਕੜਾ ਜੀ ਮੌਜੂਦ ਨੇ। ਸਵਾਗਤ ਹੈ ਮੈਮ।
ਸ਼ੁਕਰੀਆ ਜੀ ਬਹੁਤ ਬਹੁਤ।
ਅੱਛਾ ਮੈਮ, ਇਹ ਦੱਸਿਓ ਕਿ ਕਿਸਾਨੀ ਦੌਰ ਚੱਲ ਰਿਹਾ ਹੈਗਾ, ਦੁਬਾਰਾ ਤੋਂ ਫੇਰ ਆ ਜਿਹੜਾ ਵੱਖਰੇ ਤਰ੍ਹਾਂ ਦਾ ਮਾਹੌਲ ਆ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਇੱਕ ਪਾਸੇ ਤਾਂ ਆਪਾਂ ਇਹ ਦੇਖ ਰਹੇ ਹੈਗੇ ਆ ਕਿ ਵੱਡੇ ਪੱਧਰ ਦੇ ਉੱਤੇ ਕਿਸਾਨੀ ਮੋਰਚਾ ਜਿਹੜਾ ਉਹ ਦੁਫਾੜ ਹੋਇਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ, ਰਾਜਨੀਤਿਕ ਬਣ ਗਿਆ। ਅਜਿਹੇ ਵਿੱਚ ਕਿਸਾਨਾਂ ਨੂੰ ਵੀ ਆ ਜਿਹੜਾ ਕਾਫੀ ਭੰਬਲ ਭੂਸਾ ਪਿਆ ਹੋਇਆ। ਅਜਿਹੇ ਵਿੱਚ ਬਤੌਰ ਲੇਖਕ ਆ ਜਿਹੜੀ ਤੁਸੀਂ ਲੇਖਕਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਲੇਖਕ ਹੁੰਦਾ, ਲੇਖਕ ਦਾ ਮੁੱਖ ਫਰਜ਼ ਹੁੰਦਾ ਕਿ ਸਮਾਜ ਦੇ ਵਰਤਾਰੇ ਨੂੰ, ਸਮਾਜ ਦੀਆਂ ਪਰਿਸਥਿਤੀਆਂ ਨੂੰ ਬਿਲਕੁਲ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ। ਤੇ ਉਹ ਜਿਹੜਾ ਆਮ ਤੌਰ ਤੇ ਜਿਹੜਾ ਪੰਜਾਬ ਦਾ ਲੇਖਕ ਆ, ਉਹ ਇੱਕ ਨਾਬਰੀ ਦਾ ਲੇਖਕ ਹੈ। ਉਹਦੀਆਂ ਆਪਣੀਆਂ ਲਿਖਤਾਂ ਦੇ ਵਿੱਚੋਂ ਜਿਹੜਾ ਹੈਗਾ ਨਾ, ਗਲਤ ਵਰਤਾਰੇ ਦੇ ਵਿਰੁੱਧ ਜਿਹੜੀ ਹੈ ਬਗਾਵਤ ਜੂਝਦੀ ਹੈਗੀ ਏ। ਤੇ ਉਹ ਤਾਂ ਇਹੀ ਚਾਹੇਗਾ ਕਿ ਸਮਾਜ ਦੇ ਜਿਹੜੇ ਲੋਕ ਨੇ ਇਕੱਠੇ ਹੋਣ, ਆਲੇ ਦੁਆਲੇ ਨੂੰ ਚੰਗੀ ਤਰ੍ਹਾਂ ਵਾਚਣ ਔਰ ਜੋ ਕੁਝ ਵੀ ਗਲਤ ਹੋ ਰਿਹਾ ਹੈ ਉਹਦੇ ਬਾਰੇ ਵਿੱਚ ਆਵਾਜ਼ ਬਣਨ। ਤੇ ਜੋ ਅੱਜ ਦੀ ਤੁਸੀਂ ਨੇ ਗੱਲ ਕੀਤੀ, ਅੱਜ ਜੋ ਪੰਜਾਬ ਦੀ ਸਿਚੁਏਸ਼ਨ ਹੈ, ਇਸ ਦੇ ਵਿੱਚ ਬੇਚੈਨੀ ਵੀ ਹੈ, ਇਹਦੇ ਵਿੱਚ ਜੋਸ਼ ਵੀ ਹੈ, ਇਹਦੇ ਵਿੱਚ ਕੁਝ ਕਰਨ ਦੀ ਭਾਵਨਾ ਵੀ ਹੈਗੀ ਆ, ਸਾਰਾ ਕੁਝ ਵਿੱਚ ਜੁੜਿਆ ਹੋਇਆ ਆ। ਪਹਿਲਾਂ ਜਦੋਂ ਕਿਸਾਨ ਮੋਰਚਾ ਦਿੱਲੀ ਦੇ ਵਿੱਚ ਹੋਇਆ ਸੀ, ਜਾਂ ਜਿਹੜਾ ਉਸ ਮੋਰਚੇ ਨੇ ਜਿਸ ਤਰ੍ਹਾਂ ਲੇਖਕਾਂ ਦੇ ਵਿੱਚ, ਹਰ ਵਰਗ ਦੇ ਵਿੱਚ ਇੱਕ ਉਤਸ਼ਾਹ ਪੈਦਾ ਕੀਤਾ ਸੀ ਤੇ ਲਿਖਤਾਂ ਦੇ ਵਿੱਚ ਵੀ ਉਹ ਉਤਸ਼ਾਹ ਪੈਦਾ ਹੋਇਆ ਸੀਗਾ। ਉੱਦਾਂ ਦੀਆਂ ਰਚਨਾਵਾਂ ਆਈਆਂ, ਜਿਹੜਾ ਇੱਕ ਬਿੰਬ, ਪੰਜਾਬੀ ਦਾ ਬਿੰਬ ਜਿਹੜਾ ਸਾਡੀਆਂ ਰਚਨਾਵਾਂ ਦੇ ਵਿੱਚ ਆਮ ਆਉਂਦਾ ਰਿਹਾ। ਇੱਕ ਉਹ ਬਾਅਦ ਵਿੱਚ ਇੱਕ ਇਹੋ ਜਿਹਾ ਵੀ ਸਮਾਂ ਆਇਆ ਜਿਸ ਦੇ ਵਿੱਚ ਖਪਤਕਾਰੀ ਸੱਭਿਆਚਾਰ ਨੇ ਉਹ ਬਿੰਬ ਨੂੰ ਬਿਲਕੁਲ ਤੋੜ ਕੇ ਰੱਖ ਦਿੱਤਾ। ਪੰਜਾਬ ਬੇਚੈਨ ਸੀ, ਪੰਜਾਬ ਉਬਲ ਰਿਹਾ ਸੀ ਤੇ ਇਸ ਦਿੱਲੀ ਦੇ ਮੋਰਚੇ ਨੇ ਜਿਹੜਾ ਹੈਗਾ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਤੇ ਉਹ ਨਵੀਂ ਦਿਸ਼ਾ ਜਿਹੜੀ ਉਹ ਲੇਖਕ ਨੇ ਵੀ ਗ੍ਰਹਿਣ ਕੀਤੀ। ਲੇਖਕ ਨੇ ਵੀ ਆਪਣੀਆਂ ਰਚਨਾਵਾਂ ਦੇ ਵਿੱਚ ਜਿਹੜੀ ਹੈ, ਚਾਹੇ ਉਹਨੇ ਨਾਵਲ ਲਿਖੇ, ਚਾਹੇ ਉਹਨੇ ਕਵਿਤਾ ਲਿਖੀ, ਚਾਹੇ ਉਹਨੇ ਕਹਾਣੀ ਲਿਖੀ, ਉਸ ਦੇ ਵਿੱਚ ਉਹਨੇ ਉਸੇ ਤਰ੍ਹਾਂ ਦੇ ਵਿਸ਼ੇ ਜਿਹੜੇ ਲੈ ਕੇ ਆਂਦੇ ਸੀ, ਕਿਉਂਕਿ ਲੇਖਕ ਦਾ ਮੁੱਖ ਫਰਜ਼ ਇਹ ਹੁੰਦਾ ਕਿ ਸਮਾਜ ਦੇ ਵਰਤਾਰੇ ਨੂੰ ਉਸੇ ਤਰ੍ਹਾਂ ਨਹੀਂ ਸਿੰਜਣਾ ਹੁੰਦਾ, ਉਸ ਨੇ ਲੋਕਾਂ ਨੂੰ ਇੱਕ ਸੇਧ ਜਿਹੜੀ ਹੈ ਉਹ ਵੀ ਦੇਣੀ ਹੁੰਦੀ ਆ। ਤੇ ਪਰ ਜਦੋਂ ਅੱਜ ਅਸੀਂ ਆਪਣੇ ਪੰਜਾਬ ਦੇ ਵਿੱਚ ਵੇਖ ਰਹੇ ਹਾਂ, ਜਿਸ ਤਰ੍ਹਾਂ ਦਾ ਪਹਿਲਾਂ ਦਾ ਇੱਕ ਜਲੌ ਸੀ, ਅੱਜ ਲੇਖਕ ਦੇ ਸਾਹਮਣੇ ਵੀ ਬਹੁਤ ਵੱਡੇ ਸਵਾਲ ਨੇ, ਕਿਉਂਕਿ ਜਿਸ ਤਰ੍ਹਾਂ ਅਸੀਂ ਏਕਤਾ ਸਿੰਘੂ ਬਾਰਡਰ, ਉੱਥੇ ਦਿੱਲੀ ਮੋਰਚੇ ਦੇ ਵਿੱਚ ਦਿਖਾਈ ਸੀ, ਚਾਹੇ ਸਿੰਘੂ ਬਾਰਡਰ ਸੀ, ਚਾਹੇ ਟਿੱਕਰੀ ਬਾਰਡਰ ਸੀ, ਚਾਹੇ ਗਾਜੀਪੁਰ ਬਾਰਡਰ ਸੀ, ਜਿਸ ਦੇ ਵਿੱਚ ਅਸੀਂ ਸਾਰੇ ਕਿਸਾਨ, ਸਾਰੇ ਜਥੇਬੰਦੀਆਂ ਨੇ ਏਕਾ ਕਰਕੇ ਉਸ ਜਿਹੜੇ ਇੱਕ ਤਿੰਨ ਕਾਨੂੰਨਾਂ ਨੂੰ ਵਾਪਸ ਕਰਾਉਣ ਦੇ ਵਿੱਚ ਜਿਹੜਾ ਅਸੀਂ ਜ਼ੋਰ ਲਗਾਇਆ ਸੀ ਤੇ ਉਸ ਏਕਤਾ ਦੀ ਉਦਾਹਰਣ ਜਿਹੜੀ ਸੀ ਦੁਨੀਆ ਭਰ ਦੇ ਵਿੱਚ ਵੀ ਸਥਾਪਿਤ ਕੀਤੀ ਸੀ। ਤੇ ਲੇਖਕ ਵੀ ਉਸ ਪੱਖੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਸੀ। ਲੇਖਕ ਖੁਦ ਵੀ ਉਸ ਅੰਦੋਲਨ ਦੇ ਵਿੱਚ ਜਾ ਕੇ ਆਪ ਵੀ ਭਾਗ ਲੈਂਦਾ ਰਿਹਾ। ਪਰ ਅੱਜ ਜਦੋਂ ਅਸੀਂ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਇੱਕ ਪਾਸੇ ਜਿਹੜਾ ਹੈਗਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਇੱਕ ਪਾਸੇ ਦੂਸਰਾ ਮੋਰਚਾ। ਲੇਖਕ ਸਾਹਮਣੇ ਸਵਾਲ ਇਹ ਹੈ ਕਿ ਅਜਿਹਾ ਹੋਇਆ ਕਿਉਂ? ਇਸ ਦੇ ਬਾਰੇ ਉਹ ਲਗਾਤਾਰ ਜਿਹੜਾ ਹੈ ਉਹ ਚਿੰਤਨ ਕਰ ਰਿਹਾ ਹੈ। ਤੇ ਜਿੱਥੋਂ ਤੱਕ ਕਿ ਮੈਂ ਐਜ਼ ਏ ਲੇਖਕ ਦੇ ਤੌਰ ਤੇ ਇਹੀ ਗੱਲ ਕਵਾਂਗੀ ਕਿ ਜੇਕਰ ਅਸੀਂ ਸਮਾਜ ਦੇ ਵਿੱਚ, ਜੇਕਰ ਅਸੀਂ ਇਹਨਾਂ ਪਰਿਸਥਿਤੀਆਂ ਦੇ ਵਿਰੁੱਧ ਆਵਾਜ਼ ਉਠਾਉਣੀ ਹੈ ਤਾਂ ਸਾਡੇ ਲਈ ਏਕੇ ਦੀ ਬਹੁਤ ਜ਼ਰੂਰਤ ਹੈਗੀ ਹੈ। ਜੇ ਅਸੀਂ ਇਕੱਠੇ ਹੋਵਾਂਗੇ, ਠੀਕ ਹੈ, ਤੁਹਾਡੇ ਵਿੱਚ ਆਪਸ ਵਿੱਚ ਮਤਭੇਦ ਹੋ ਸਕਦੇ ਨੇ, ਉਹ ਮਤਭੇਦ ਜਿਹੜੇ ਨੇ ਅਸੀਂ ਕਿਸੇ ਜਗ੍ਹਾ ਤੇ ਬੈਠ ਕੇ ਆਪਸ ਦੇ ਵਿੱਚ ਨਜਿੱਠ ਸਕਦੇ ਹਾਂ, ਪਰ ਜਿਹੜੀ ਸੱਤਾ ਹੁੰਦੀ ਹੈ ਉਹ ਕਦੇ ਨਹੀਂ ਚਾਹੁੰਦੀ ਹੋਗੀ ਕਿ ਸਾਡਾ ਏਕਾ ਬਰਕਰਾਰ ਰੱਖੇ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦਾ, ਕਿਉਂਕਿ ਪੰਜਾਬ ਦੇ ਲੋਕ ਅੱਗੇ ਲੱਗ ਕੇ ਲੋਕਾਂ ਨੂੰ ਇੱਕ ਸਬਕ ਸਿਖਾਉਂਦੇ ਨੇ। ਇਸੇ ਲਈ ਲੇਖਕਾਂ ਦੇ ਵੱਲੋਂ ਜਿਹੜਾ ਆਪਸ ਦੇ ਵਿੱਚ ਮਤਭੇਦ ਬਣਿਆ ਹੋਇਆ, ਮੈਨੂੰ ਲੱਗਦਾ ਕਿ ਉਹ ਸੁਲਝਾ ਲੈਣਾ ਚਾਹੀਦਾ ਆ ਤੇ ਅਸੀਂ ਉਸੇ ਤਰ੍ਹਾਂ ਦੀ ਜਿਹੜੀ ਮਿਸਾਲ ਹੈ ਦੁਬਾਰਾ ਫਿਰ ਪੇਸ਼ ਕਰੀਏ, ਦੁਬਾਰਾ ਫਿਰ, ਕਿਉਂਕਿ ਅਜੇ ਸਾਡੇ ਮਸਲੇ ਹੱਲ ਨਹੀਂ ਹੋਏ, ਅਜੇ ਸਾਨੂੰ ਫਿਰ ਦੁਬਾਰਾ ਇਕੱਠੇ ਹੋਣ ਦੀ ਲੋੜ ਪਵੇਗੀ। ਤੇ ਇਹ ਸਵਾਲ ਜਿਹੜੇ ਨੇ, ਅਜਿਹਾ ਕਿਉਂ ਨਹੀਂ ਹੋ ਰਿਹਾ ਜਾਂ ਕਿੱਧਰੋਂ ਕੀ ਮਿਸਟੇਕ, ਗਲਤੀਆਂ ਹੈਗੀਆਂ ਨੇ ਜਾਂ ਆਪਸ ਦੇ ਵਿੱਚ ਕਿਉਂ ਨਹੀਂ ਏਕਾ ਬਣ ਰਿਹਾ ਹੈਗਾ, ਇਹਨਾਂ ਸਵਾਲਾਂ ਦੇ ਨਾਲ ਅੱਜ ਪੰਜਾਬ ਦਾ ਲੇਖਕ ਜਿਹੜਾ ਹੈਗਾ ਉਹ ਜੂਝ ਰਿਹਾ ਜੀ।
ਜੀ। ਅੱਛਾ ਮੈਮ, ਇਹ ਦੱਸਿਓ ਕਿ ਆਪਾਂ ਜੇਕਰ ਇਤਿਹਾਸ ਦੇ ਵਿੱਚ ਨਿਗਾਹ ਮਾਰੀਏ ਤਾਂ ਆਪਾਂ ਦੇਖਦੇ ਹੈਗੇ ਕਿ ਲਿਖਤਾਂ ਨੇ ਆ ਜਿਹੜਾ ਰੈਵੋਲੂਸ਼ਨ ਨੂੰ ਜਨਮ ਦਿੱਤਾ, ਕ੍ਰਾਂਤੀਆਂ ਨੂੰ ਜਨਮ ਦਿੱਤਾ। ਤੁਹਾਨੂੰ ਕੀ ਲੱਗਦਾ ਹੈਗਾ, ਲੇਖਕ ਦੀਆਂ ਕਿਰਤਾਂ ਕ੍ਰਾਂਤੀਆਂ ਨੂੰ ਜਨਮ ਦਿੰਦੀਆਂ ਜਾਂ ਮੂਵਮੈਂਟਾਂ ਦੇ ਵਿੱਚੋਂ ਕਿਰਤਾਂ ਬਣਦੀਆਂ ਹੈਗੀਆਂ?
ਬਿਲਕੁਲ ਜੀ, ਮੂਵਮੈਂਟ ਬਹੁਤ ਵੱਡੀ ਚੀਜ਼ ਹੁੰਦੀ ਆ। ਜਿਹੜਾ ਅੰਦੋਲਨ ਹੁੰਦਾ, ਇਹ ਚੇਤਨਾ, ਸਮੂਹਿਕ ਚੇਤਨਾ ਪੈਦਾ ਕਰਦਾ ਆ, ਸਮਾਜਿਕ ਚੇਤਨਾ ਪੈਦਾ ਕਰਦਾ ਆ ਤੇ ਸਮਾਜਿਕ ਚੇਤਨਾ ਜਿਹੜੀ ਆ ਉਹ ਲੇਖਕ ਨੂੰ ਵੀ ਪ੍ਰਭਾਵਿਤ ਕਰਦੀ ਹੈ ਤੇ ਲੇਖਕ ਜਿਹੜਾ ਮੁੜ ਉਹ ਸਮਾਜਿਕ ਚੇਤਨਾ ਨੂੰ ਪ੍ਰਭਾਵਿਤ ਕਰਦਾ ਹੈ। ਦੋਨਾਂ ਦਾ ਆਪਸ ਦੇ ਵਿੱਚ ਜਿਹੜਾ ਹੈਗਾ ਨਾ ਡਾਇਲੈਕਟੀਕਲ ਰਿਲੇਸ਼ਨਸ ਹੈਗਾ ਆ। ਪਰ ਮੂਵਮੈਂਟਾਂ ਜਿਹੜੀਆਂ ਨੇ ਬਹੁਤ ਹੀ ਜ਼ਿਆਦਾ ਵੱਡੀਆਂ ਹੁੰਦੀਆਂ ਨੇ ਤੇ ਉਹਨਾਂ ਦਾ ਰੋਲ ਜਿਹੜਾ ਬਹੁਤ ਹੀ ਅਹਿਮ ਹੁੰਦਾ ਆ। ਜਿਵੇਂ ਮੈਂ ਪਹਿਲੇ ਹੀ ਗੱਲ ਕਰਕੇ ਚੁੱਕੀ ਹਾਂ ਕਿ ਕਿਸਾਨ ਅੰਦੋਲਨ ਨੇ ਜਿਸ ਤਰ੍ਹਾਂ ਦੀ ਚੇਤਨਾ ਪੈਦਾ ਕੀਤੀ, ਉਹ ਚੇਤਨਾ ਸਾਡੇ ਸੱਭਿਆਚਾਰ ਦੇ ਵਿੱਚ ਵੀ, ਸਾਡੇ ਸਾਹਿਤ ਦੇ ਵਿੱਚ ਵੀ ਭਲੀ ਭਾਂਤ ਉੱਭਰ ਕੇ ਸਾਹਮਣੇ ਆਈ ਆ। ਇਸੇ ਲਈ ਜੇ ਸਮਾਜ ਦੇ ਵਿੱਚ ਮੂਵਮੈਂਟ ਹੋਏਗੀ ਤੇ ਮੂਵਮੈਂਟ ਦੇ ਨਾਲ ਕੀ ਹੋਏਗਾ? ਸਾਡੇ ਵਿੱਚ ਜਲੋਹ ਹੋਏਗਾ, ਸਾਡੇ ਵਿੱਚ ਜੋਸ਼ ਹੋਏਗਾ, ਸਾਡੇ ਵਿੱਚ ਕੁਝ ਪ੍ਰਾਪਤ ਕਰਨ ਦੀ ਇੱਛਾ ਹੋਏਗੀ ਤੇ ਅਸੀਂ ਜੂਝਣ ਦੀ ਪ੍ਰਵਿਰਤੀ ਦੇ ਵਿੱਚ ਅੱਗੇ ਆ ਕੇ ਕੰਮ ਕਰ ਰਹੇ ਹੋਵਾਂਗੇ। ਉਹ ਜਿਹੜੀ ਪ੍ਰਵਿਰਤੀ ਹੈਗੀ ਹੈ ਲੇਖਕ ਨੂੰ ਵੀ ਜਿਹੜਾ ਹੈਗਾ ਪ੍ਰਭਾਵਿਤ ਕਰਦੀ ਹੈ ਤੇ ਲੇਖਕ ਵੀ ਆਪਣੀ ਰਚਨਾ ਦੇ ਵਿੱਚ ਇੱਕ ਆਸ਼ਾਵਾਦੀ ਦ੍ਰਿਸ਼ਟੀ ਜਿਹੜੀ ਹੈ ਉਹ ਲੈ ਕੇ ਆਏਗਾ, ਜਿਸ ਦੇ ਵਿੱਚ ਜਿਹੜੀ ਜੁਝਾਰੂ ਪ੍ਰਵਿਰਤੀ ਹੈ, ਜਿਸ ਦੇ ਵਿੱਚ ਗੱਲ ਹੋਏਗੀ, ਅਣਖ ਦੀ ਗੱਲ ਹੋਏਗੀ, ਜਿਸ ਦੇ ਵਿੱਚ ਕਿਸੇ ਦੀ ਟੈਂ ਨਾ ਮੰਨਣ ਦੀ ਗੱਲ ਹੋਏਗੀ, ਜਿਸ ਦੇ ਵਿੱਚ ਗਲਤ ਚੀਜ਼ਾਂ ਨੂੰ ਮਾਤ ਪਾਉਣ ਦੀ ਗੱਲ ਹੋਏਗੀ, ਜਿਹੜੇ ਗਲਤ ਤੂਫਾਨਾਂ ਨੇ, ਤੂਫਾਨ ਚੱਲ ਰਹੇ ਨੇ, ਉਹਨਾਂ ਨੂੰ ਖਤਮ ਕਰਨ ਦੀ ਗੱਲ ਹੋਏਗੀ। ਉਹ ਲੋਕਾਂ ਦੇ ਵਿੱਚ ਇੱਕ ਜੋਸ਼ ਭਰਦੇ ਨੇ। ਜਿਵੇਂ ਤੁਸੀਂ ਇਤਿਹਾਸ ਦੀ ਗੱਲ ਕੀਤੀ, ਪਹਿਲਾਂ ਵਾਰਾਂ ਕਿਉਂ ਲਿਖੀਆਂ ਜਾਂਦੀਆਂ ਸਨ? ਜਦੋਂ ਖਾਸ ਤੌਰ ਤੇ ਯੁੱਧ ਦੇ ਮੈਦਾਨ ਦੇ ਵਿੱਚ ਜਾਂਦੇ ਸੀ ਲੋਕ ਤਾਂ ਵਾਰਾਂ ਕਿਉਂ ਗਾਉਂਦੇ ਸਨ? ਵਾਰਾਂ ਇੱਕ ਜੋਸ਼ ਪੈਦਾ ਕਰਦੀਆਂ ਸਨ। ਅਸਲ ਦੇ ਵਿੱਚ ਸਾਡਾ ਉਹੀ ਜਿਹੜਾ ਸਾਹਿਤ ਦਾ ਉਹੀ ਅਸਲ ਬਿੰਬ ਹੈ, ਜਦੋਂ ਕਿ ਜਿਹੜਾ ਸਾਡੇ ਵਿੱਚ ਇੱਕ ਜੋਸ਼ ਪੈਦਾ ਕਰਦਾ ਹੈ ਕਿ ਪੰਜਾਬ ਦੀ ਧਰਾਤਲ ਇੱਕ ਬਗਾਵਤ ਦੀ ਧਰਾਤਲ ਹੈਗੀ ਆ, ਤੇ ਜਿਸ ਤੇ ਜਿਹੜੇ ਨੌਜਵਾਨ ਨੇ, ਜਿਸ ਤੇ ਲੋਕ ਜਿਹੜੇ ਨੇ, ਉਹਨਾਂ ਦੇ ਵਿੱਚ ਇਹ ਪ੍ਰਵਿਰਤੀ ਹੋਣੀ ਜ਼ਰੂਰੀ ਹੈ। ਤੇ ਜਿਹੜੇ ਮੂਵਮੈਂਟਸ ਜਿਹੜੀਆਂ ਨੇ, ਉਹ ਇਹ ਚੀਜ਼ ਨੂੰ ਪੈਦਾ ਕਰਦੀਆਂ ਨੇ, ਉਹ ਲੇਖਕਾਂ ਵਿੱਚ ਵੀ ਪੈਦਾ ਕਰਦੀਆਂ ਨੇ, ਉਹਦੀ ਰਚਨਾ ਦੇ ਵਿੱਚ ਵੀ ਪੈਦਾ ਕਰਦੀਆਂ ਨੇ, ਖਾਸ ਤੌਰ ਤੇ ਜਿਹੜੇ ਉਹਨਾਂ ਨੂੰ ਪੜ੍ਹਦੇ ਨੇ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਪੈਦਾ ਹੁੰਦੀ ਹੈ।
ਜੀ। ਅੱਛਾ ਮੈਮ, ਇਹ ਦੱਸਿਓ ਕਿ ਅਜੋਕੇ ਸਮੇਂ ਦੇ ਵਿੱਚ ਜਦੋਂ ਤੁਸੀਂ ਕਿਹਾ ਕਿ ਨਾਬਰੀ ਹੈਗੀ ਆ ਸਾਡੇ ਸਾਹਿਤ ਦੇ ਵਿੱਚ, ਜੂਝ ਕੇ ਮਰਨ ਦੀ ਪ੍ਰਵਿਰਤੀ ਹੈਗੀ ਆ, ਦੋ ਸ਼ਬਦ ਹੈਗੇ ਆ, ਤੁਸੀਂ ਗੈਰ ਰਾਜਨੀਤਿਕ ਸ਼ਬਦ, ਗੈਰ ਰਾਜਨੀਤਿਕ ਮੋਰਚਾ ਬਣਿਆ ਤੇ ਉਸ ਮੋਰਚੇ ਦੇ ਦੌਰਾਨ ਡੱਲੇਵਾਲ ਸਾਹਿਬ ਜੀ ਆ ਜਿਹੜੇ ਉਹ ਮਰਨ ਵਰਤ ਦੇ ਉੱਤੇ ਬੈਠੇ ਹੈਗੇ ਆ। ਐਜ ਏ ਬਤੌਰ ਲੇਖਕ, ਬਤੌਰ ਤੁਸੀਂ ਸਾਹਿਤ ਦਾ ਅਧਿਐਨ ਕੀਤਾ ਹੈਗਾ, ਪੰਜਾਬੀ ਲਿਟਰੇਚਰ ਦਾ ਅਧਿਐਨ ਕੀਤਾ, ਲਿਟਰੇਚਰ ਦੇ ਵਿੱਚ ਆ ਜਿਹੜਾ ਜਿਸ ਜਿਸ ਤਰ੍ਹਾਂ ਦੀਆਂ ਪ੍ਰਵਿਰਤੀਆਂ ਉਹ ਪੜ੍ਹੀਆਂ ਹੈਗੀਆਂ, ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਤਰੀਕੇ ਦੇ ਨਾਲ ਜੇ ਮਰਨ ਵਰਤ ਹੋ ਰਹੇ ਹੈਗੇ ਆ, ਮਰਨ ਵਰਤ ਡੱਲੇਵਾਲ ਸਾਹਿਬ ਨੇ ਰੱਖਿਆ, ਹਰੇਕ ਦੀ ਭਾਵਨਾ ਆਪਣੀ ਆਪਣੀ ਹੈਗੀ ਆ, ਤੁਸੀਂ ਇਸ ਚੀਜ਼ ਨੂੰ ਜਿਹੜਾ ਅਗਾਂਹ ਵਧੂ ਮੰਨਦੇ ਹੋ ਜਾਂ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਹੈਗਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ, ਲੜਨ ਦੇ ਹੋਰ ਬਹੁਤ ਤਰੀਕੇ ਹੈਗੇ?
ਬਿਲਕੁਲ ਜੀ, ਮਰਨ ਵਰਤ ਆਪਣੇ ਆਪ ਦੇ ਵਿੱਚ ਇੱਕ ਸੰਦ ਹੁੰਦਾ ਆ, ਕਿਉਂਕਿ ਜਦੋਂ ਵੀ ਕੋਈ ਬਗਾਵਤ ਹੁੰਦੀ ਆ, ਜਦੋਂ ਨਹੀਂ ਸੁਣਿਆ ਜਾਂਦੇ, ਅਸੀਂ ਦੇਖਦੇ ਅਧਿਆਪਕਾਂ ਦੇ ਸੰਘਰਸ਼ ਹੋਏ ਜਾਂ ਪਹਿਲਾਂ ਵੀ ਹੁੰਦੇ ਰਹੇ, ਪਰ ਉਹਦੀ ਇੱਕ ਦਿਸ਼ਾ ਹੁੰਦੀ ਹੈਗੀ ਹੈ ਜੋ ਡੱਲੇਵਾਲ ਹੋਰਾਂ ਨੇ ਰੱਖਿਆ ਹੋਇਆ। ਪਰ ਸਾਡੀ ਹਮਦਰਦੀ ਹੈ, ਇਹ ਗੱਲ ਨਹੀਂ ਹੈ ਕਿ ਅਸੀਂ ਉਹਨਾਂ ਨੇ ਜੋ ਕੰਮ ਕਰ ਲਿਆ ਉਹ ਕਰ ਲਿਆ, ਪਰ ਅੱਜ ਸਾਡੀ ਹਮਦਰਦੀ ਹੈ, ਅਸੀਂ ਚਾਹੁੰਦੇ ਹਾਂ ਕਿ ਸਰਕਾਰ ਉਹਨਾਂ ਦੀ ਗੱਲ ਸੁਣੇ ਤੇ ਉਹ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਜਿਉਂਦੇ ਰਹਿਣ, ਕਿਉਂਕਿ ਉਹ ਵੀ ਉਹੀ ਸਾਡੇ ਸਾਥੀ ਰਹੇ ਨੇ ਨਾ ਜਿਹੜੇ ਮੋਰਚੇ ਦੇ ਵਿੱਚ ਜੂਝਦੇ ਰਹੇ। ਠੀਕ ਹੈ, ਹੁਣ ਮਤਭੇਦ ਹੋ ਗਏ, ਉਹਨਾਂ ਦੀ ਇੱਕ ਅੜੀ ਸੀ ਜਾਂ ਉਹਨਾਂ ਨੇ ਜੋ ਸੋਚ ਲਿਆ, ਵਿਅਕਤੀਗਤ ਤੌਰ ਤੇ ਜੋ ਕੁਝ ਸੋਚ ਲਿਆ, ਇਹ ਭਾਵੇਂ ਉਹ ਗਲਤ ਹੋਇਆ ਹੈ ਵੀ ਅਸੀਂ ਇਸ ਨਾਲ ਸਹਿਮਤ ਨਹੀਂ ਆ, ਕਿਉਂਕਿ ਲੜਨ ਦੇ ਬਹੁਤ ਸਾਰੇ ਹੋਰ ਢੰਗ ਹੁੰਦੇ ਨੇ। ਇੱਥੇ ਕਿਤੇ ਨਾ ਕਿਤੇ ਜਾ ਕੇ ਨਾ ਵੀ ਸਾਨੂੰ ਆਪਣੇ ਅੰਦਰ ਵੀ ਸੋਚਣਾ ਪਵੇਗਾ, ਕਿਉਂਕਿ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਇਹ ਇੰਨੀ ਚੀਜ਼ ਤੇ ਨਹੀਂ ਡਰਨ ਲੱਗੀਆਂ, ਸਰਕਾਰਾਂ ਉਸੇ ਤਰ੍ਹਾਂ ਹੀ ਡਰਨਗੀਆਂ ਜੇ ਅਸੀਂ ਏਕਤਾ ਬਣਾ ਕੇ ਇਕੱਠੇ ਹੋ ਕੇ ਅੱਗੇ ਆਵਾਂਗੇ। ਪਰ ਅੱਜ ਸਾਡੀ ਉਹਨਾਂ ਨਾਲ ਇਸ ਗੱਲੋਂ ਹਮਦਰਦੀ ਹੈ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਲਗਾਤਾਰ ਥੱਲੇ ਜਾ ਰਹੀ ਆ, ਉਹਨਾਂ ਦੀ ਸਿਹਤ ਠੀਕ ਹੋਵੇ। ਤੁਸੀਂ ਇਸ ਗੱਲ ਵਿੱਚ ਬਿਲਕੁਲ ਵਿਸ਼ਵਾਸ ਰੱਖਦੇ ਹੋ ਔਰ ਬਿਲਕੁਲ ਪਤਾ ਵੀ ਹੋਏਗਾ, ਜਿਹੜੇ ਪੰਜਾਬ ਦੇ ਲੋਕ ਨੇ ਨਾ, ਪੰਜਾਬ ਦੇ ਲੋਕਾਂ ਦੇ ਵਿੱਚ ਦਇਆ ਵੀ ਹੈਗੀ ਹੈ, ਕਿਸੇ ਪ੍ਰਤੀ ਤਰਸ ਦੀ ਭਾਵਨਾ ਵੀ ਹੈਗੀ ਹੈ, ਔਰ ਕਦੇ ਵੀ ਉਹ ਆਪਣੇ ਨਾਇਕ ਜਿਹੜੇ ਨੇ, ਜੁਝਾਰੂ ਨੇ, ਉਹਨਾਂ ਨੂੰ ਮਰਦਾ ਵੀ ਨਹੀਂ ਵੇਖਣਾ ਚਾਹੁੰਦੇ ਹੈਗੇ। ਇਸੇ ਕਰਕੇ ਹਮਦਰਦੀ ਦੇ ਪੱਖੋਂ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਦੀ ਪੂਰੀ ਸਪੋਰਟ ਕਰਨ ਦੇ ਵਾਸਤੇ ਵੀ ਜਾ ਰਹੇ ਹੈਗੇ ਨੇ। ਤੇ ਅਸੀਂ ਤਾਂ ਇਹੀ ਚਾਹਾਂਗੇ ਕਿ ਵੀ ਉਹਨਾਂ ਦੀ ਗੱਲ ਸੁਣੀ ਜਾਵੇ, ਇਹ ਜਿਹੜਾ ਸੰਯੁਕਤ ਮੋਰਚਾ ਮੁੜ ਇਕੱਠਾ ਹੋ ਜੇ, ਏਕੇ ਵਿੱਚ ਬੱਝ ਜਾਵੇ, ਤੇ ਫਿਰ ਇਸ ਜੋ ਨੀਤੀਆਂ ਨੇ ਸਰਕਾਰ ਦੀਆਂ, ਉਹਨਾਂ ਦੇ ਵਾਸਤੇ ਲੜਨ ਦੇ ਲਈ ਅੱਗੇ ਆਵੇ। ਪੰਜਾਬ ਦਾ ਹਰ ਵਿਅਕਤੀ ਇਹ ਦੇਖ ਰਿਹਾ ਹੈ, ਪੰਜਾਬ ਦੇ ਜਿਹੜੇ ਲੇਖਕ ਨੇ ਉਹ ਵੀ ਇਹ ਚੀਜ਼ ਦੇਖ ਰਹੇ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸਾਡੀ ਮਿਸਾਲ ਦੁਨੀਆ ਭਰ ਦੇ ਵਿੱਚ ਬਣੀ ਹੋਈ ਆ, ਉਹ ਬਰਕਰਾਰ ਰਹਿਣੀ ਬਹੁਤ ਜ਼ਿਆਦਾ ਜ਼ਰੂਰੀ।
ਸ਼ਿਵਮ, ਜਿਸ ਤਰ੍ਹਾਂ ਦਾ ਦੇਖ ਰਹੇ ਹੈਗੇ ਆ ਮੋਰਚਾ ਵੀ ਦਫਾੜ ਹੋ ਗਿਆ, ਅਜਿਹੇ ਸਮੇਂ ਤੁਹਾਨੂੰ ਨਹੀਂ ਲੱਗਦਾਗਾ ਕਿ ਜਿਸ ਤਰੀਕੇ ਦੀ ਭੂਮਿਕਾ ਸਾਡੇ ਬੁੱਧੀਜੀਵੀ ਤਬਕੇ ਵੱਲੋਂ, ਸਾਡੇ ਲੇਖਕ ਤਬਕੇ ਵੱਲੋਂ ਨਿਭਾਉਣੀ ਚਾਹੀਦੀ ਸੀਗੀ, ਉਹ ਨਿਭਾਈ ਜਾ ਰਹੀ ਹੈ? ਜੇ ਨਿਭਾਈ ਜਾ ਰਹੀ ਹੈਗੀ ਤੇ ਕਿਸ ਕੁ ਹੱਦ ਤੀਕ, ਤੁਸੀਂ ਕਿਸ ਕੁ ਹੱਦ ਤੀਕ ਮੰਨਦੇ ਹੋ ਕਿ ਉਹ ਭੂਮਿਕਾ ਨਿਭਾਈ ਜਾ ਰਹੀ ਹੈਗੀ ਜਾਂ ਨਹੀਂ ਨਿਭਾਈ ਜਾ ਰਹੀ?
ਤੁਹਾਡਾ ਜਿਹੜਾ ਇਹ ਸਵਾਲ ਹੈ ਨਾ, ਬੜਾ ਹੀ ਅਹਿਮ ਸਵਾਲ ਹੈ। ਇਹ ਬਹੁਤ ਵਾਰੀ ਸਵਾਲ ਉਠਾਏ ਵੀ ਗਏ, ਜਥੇਬੰਦੀਆਂ ਵਿੱਚ ਵੀ ਉਠਾਏ ਗਏ ਕਿ ਜਿਹੜਾ ਲੇਖਕ ਹੈ ਨਾ, ਆਮ ਤੌਰ ਤੇ ਕੀ ਹੈ ਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੁਣ ਸਾਹਮਣੇ ਆ ਰਹੀ ਆ।